ਬਿਲਡਿੰਗ ਤੁਹਾਡੇ ਵੱਲੋਂ ਬੰਦ ਕਰਾਈ ਗਈ ਸੀ, ਘੱਟੋ ਘੱਟ ਉੱਥੇ 10-12 ਮਜ਼ਦੂਰ ਨਿਕਲੇ ਆ।
ਹਾਂਜੀ।
ਤੇ ਉਹਦੇ ਉੱਤੇ ਕੀ ਕਾਰਵਾਈ ਹੋਏਗੀ?
ਉਹਦੇ ਸੀਲ ਕਰਾਂਗੇ ਉਹਨੂੰ। ਸੀਲ ਕਰਨ ਤੋਂ ਬਾਅਦ ਜੇ ਫਿਰ ਵੀ ਨਹੀਂ ਹਟਣਗੇ, ਫਿਰ ਉਹਨੂੰ ਤੋੜਾਂਗੇ। ਘੱਟੋ ਘੱਟ 20 ਕੁ ਬਿਲਡਿੰਗਾਂ ਦੇ ਉੱਤੇ ਕੀਤੀ ਗਈ ਹੈ ਕਾਰਵਾਈ। ਕੱਲ ਵੀ 10 ਬਿਲਡਿੰਗਾਂ ਦੇ ਉੱਤੇ ਕੀਤੀ ਗਈ ਸੀ ਕੱਲ੍ਹ ਕਾਰਵਾਈ। ਘੱਟੋ ਘੱਟ ਸਾਡੇ ਕੋਲੋਂ ਹੁਣ ਤੱਕ 50 ਬਿਲਡਿੰਗਾਂ ਦੀ ਲਿਸਟ ਤਿਆਰ ਹੈ। ਹੋਰ ਵੀ ਇਸ ਤੋਂ ਇਲਾਵਾ ਕਾਫੀ ਜ਼ਿਆਦਾ ਬਿਲਡਿੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੇ ਕੋਲੋਂ ਕਾਰਵਾਈ ਕਰ ਰਹੇ ਹਾਂ ਅਸੀਂ।
ਹਾਂਜੀ ਸਰ, ਅੱਜ ਸ਼ਹਿਰ ਦੇ ਵਿੱਚ ਕਿੰਨੀਆਂ ਕਿੰਨੀਆਂ ਬਿਲਡਿੰਗਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ?
ਅੱਜ ਘੱਟੋ ਘੱਟ 20 ਕੁ ਬਿਲਡਿੰਗਾਂ ਦੇ ਉੱਤੇ ਕੀਤੀ ਗਈ ਹੈ ਕਾਰਵਾਈ। ਕੱਲ ਵੀ 10 ਬਿਲਡਿੰਗਾਂ ਦੇ ਉੱਤੇ ਕੀਤੀ ਗਈ ਸੀ ਕੱਲ੍ਹ ਕਾਰਵਾਈ। ਘੱਟੋ ਘੱਟ ਸਾਡੇ ਕੋਲੋਂ ਹੁਣ ਤੱਕ 50 ਬਿਲਡਿੰਗਾਂ ਦੀ ਲਿਸਟ ਤਿਆਰ ਹੈ। ਹੋਰ ਵੀ ਇਸ ਤੋਂ ਇਲਾਵਾ ਕਾਫੀ ਜ਼ਿਆਦਾ ਬਿਲਡਿੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੇ ਕੋਲੋਂ ਕਾਰਵਾਈ ਕਰ ਰਹੇ ਹਾਂ ਅਸੀਂ।
ਸਰ, ਇੱਕ ਸੀਲ ਬਿਲਡਿੰਗ ਵੀ ਤੁਸੀਂ ਵਿਖਾਈ ਹੈ ਜਿਸ 'ਚ ਪ੍ਰਸ਼ਾਸਨ ਵੱਲੋਂ ਸੀਲ ਕੀਤੀ ਗਈ ਹੈ, ਪਰ ਗਲਤ ਤਰੀਕੇ ਨਾਲ ਕੀਤੀ ਗਈ ਹੈ।
ਉਹ ਸਾਡੇ ਮੁਲਾਜ਼ਮਾਂ ਦੀ ਗਲਤੀ ਹੈ। ਉਹਦੇ ਵਿੱਚ ਕੌਣ ਹੈ ਦੋਸ਼ੀ, ਉਹ ਤੇ ਸਾਡੇ ਉੱਚ ਅਧਿਕਾਰੀ ਵੇਖਣਗੇ, ਉਹਨਾਂ ਨੂੰ ਜਾਣੂ ਕਰਾ ਦਿੱਤਾ ਜਾਏਗਾ। ਇਸ ਤਰ੍ਹਾਂ ਦੀਆਂ ਸਾਡੇ ਕੋਲ ਤਿੰਨ ਚਾਰ ਹੋਰ ਵੀ ਹੈਗੀਆਂ ਨੇ ਜਿਹੜੀਆਂ ਗਲਤ ਢੰਗ ਨਾਲ ਸਾਡੇ ਸਟਾਫ ਵੱਲੋਂ ਕੀਤੀਆਂ ਗਈਆਂ।
ਇੱਕ ਬਿਲਡਿੰਗ ਤੁਹਾਡੇ ਵੱਲੋਂ ਬੰਦ ਕਰਾਈ ਗਈ ਸੀ, ਘੱਟੋ ਘੱਟ ਉੱਥੇ 10-12 ਮਜ਼ਦੂਰ ਨਿਕਲੇ ਆ।
ਹਾਂਜੀ।
ਤੇ ਉਹਦੇ ਉੱਤੇ ਕੀ ਕਾਰਵਾਈ ਹੋਏਗੀ?
ਉਹਦੇ ਸੀਲ ਕਰਾਂਗੇ ਉਹਨੂੰ। ਸੀਲ ਕਰਨ ਤੋਂ ਬਾਅਦ ਜੇ ਫਿਰ ਵੀ ਨਹੀਂ ਹਟਣਗੇ, ਫਿਰ ਉਹਨੂੰ ਤੋੜਾਂਗੇ।
ਉਹਦੇ ਮਾਲਕ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ?
ਮਾਲਕ ਤੇ ਫਿਰ ਲਾਸਟ ਵਿੱਚ ਨਹੀਂ ਤੇ ਫਿਰ FIR ਦਰਜ ਕਰਾਵਾਂਗੇ।